ਦੇਖੋ, ਗੁਰੂ ਮਹਾਰਾਜ ਦੇ ਆਸ਼ੀਰਵਾਦ ਨਾਲ ਇਹ ਜਿਹੜਾ ਪਾਰਟੀ ਦੀ ਜ਼ਿੰਮੇਵਾਰੀ ਹੈ, ਨਾ ਮੈਂ ਕੋਈ ਇਹਨੂੰ ਅਹੁਦਾ ਸਮਝਦਾ, ਨਾ ਮੈਂ ਇਹਨੂੰ ਕੋਈ ਪ੍ਰਧਾਨਗੀ ਸਮਝਦਾ। ਬਹੁਤ ਵੱਡੀ ਜ਼ਿੰਮੇਵਾਰੀ ਸਿੱਖ ਕੌਮ ਦੀ, ਪੰਥ ਦੀ ਇੱਕ ਸੇਵਾ ਹੈ, ਜਿਹੜੀ ਕਿ ਬਹੁਤ ਹੀ ਮੁਸ਼ਕਲ ਹੈ। ਜਿਵੇਂ ਆਪਾਂ ਪੰਜਾਬੀ ਸ਼ੇਰ ਦੀ ਸਵਾਰੀ ਕਹਿੰਦੇ ਹਾਂ, ਉਤਰੋ ਤਾਂ ਹੀ ਪੰਗਾ, ਚੜ੍ਹੋ ਤਾਂ ਹੀ ਪੰਗਾ। ਸੋ ਇਸ ਕਰਕੇ ਪਰ ਗੁਰੂ ਮਹਾਰਾਜ ਤੋਂ ਆਸ਼ੀਰਵਾਦ, ਹੁਣ ਗੁਰੂ ਕਿਰਪਾ ਕਰੋ, ਤੁਰਨ ਲੱਗੇ ਹਾਂ ਅਨੰਦਪੁਰ ਸਾਹਿਬ, ਗੁਰੂ ਤੋਂ ਆਸ਼ੀਰਵਾਦ ਲਵਾਂਗੇ ਸਾਰੇ ਜੁੜ ਕੇ ਜਥੇਬੰਦੀ, ਫਿਰ ਜਥੇਬੰਦੀ ਨਾਲ ਮੀਟਿੰਗ ਕਰਕੇ ਅੱਗੇ ਪ੍ਰੋਗਰਾਮ ਕਰਾਂਗੇ। ਸੋ ਗੁਰੂ ਸ਼ਕਤੀ ਬਖਸ਼ੇ, ਸਿਰ ਤੇ ਹੱਥ ਰੱਖੇ, ਗਲਤੀ ਨਾ ਕੋਈ ਕਰਾਵੇ। ਜੇ ਚੰਗਾ ਕਰੂ ਤਾਂ ਗੁਰੂ ਮਹਾਰਾਜ ਕਰੂ, ਗਲਤੀ ਕਰੂ ਤਾਂ ਦਾਸ ਕਰੂਗਾ। ਇਸ ਕਰਕੇ ਮੈਂ ਤਾਂ ਇੱਕੋ ਹੀ ਆਸ਼ੀਰਵਾਦ ਮੰਗਦਾ ਕਿ ਦਾਸ ਤੋਂ ਕੋਈ ਗਲਤੀ ਨਾ ਕਰਾਵੇ, ਪਰਮਾਤਮਾ ਸਿਰ ਤੇ ਹੱਥ ਰੱਖੇ, ਸੁਮੱਤ ਬਖਸ਼ੇ। ਦੂਜਾ, ਕਿਸੇ ਦੇ ਉਲਟ ਜ਼ਿੰਦਗੀ 'ਚ ਨਾ ਮੈਂ ਕਿਹਾ, ਨਾ ਮੈਂ ਕੁਛ ਕਹਿਣਾ। ਕੋਈ ਕੁਛ ਕਹੀ ਜਾਵੇ, ਸਾਡਾ ਨਿਸ਼ਾਨਾ ਹੈ ਪੰਜਾਬ, ਪੰਜਾਬੀਅਤ ਤੇ ਕੌਮ ਦੀ ਸੇਵਾ। ਇਹ ਸਾਡਾ ਇੱਕ ਮਾਟੋ ਹੈ, ਜਿਹਦੇ ਤੇ ਵੱਡੇ ਬਜ਼ੁਰਗਾਂ ਤੋਂ ਬੜੀਆਂ ਕੁਰਬਾਨੀਆਂ ਹੋ ਲੈ ਕੇ ਅਸੀਂ ਚੱਲੇ ਆਉਂਦੇ ਹਾਂ। ਸੋ ਗੁਰੂ ਸ਼ਕਤੀ ਬਖਸ਼ੇ, ਅਸੀਂ ਉਸ ਤੇ ਜਿੰਨਾ ਵੀ ਥੋੜ੍ਹਾ ਘਣਾ ਹੈ ਉਸ ਤੇ ਚੱਲ ਸਕੀਏ। ਇਹ ਗੁਰੂ ਮਹਾਰਾਜ ਦੀ ਕਿਰਪਾ ਨਾਲ ਤੇ ਸੰਗਤ ਦੀ ਕਿਰਪਾ ਨਾਲ ਹੋਏਗਾ। ਸੰਗਤ ਦੇ ਸਹਿਯੋਗ ਦੀ ਮੰਗ ਕਰਦਾ, ਜਥੇਬੰਦੀ ਦੇ ਸਹਿਯੋਗ ਦੀ ਮੰਗ ਕਰਦਾ। ਕੋਈ ਇਕੱਲਾ ਬੰਦਾ ਕੁਛ ਨਹੀਂ, ਸੰਗਤ ਹੈ ਤੇ ਗੁਰੂ ਦਾ ਆਸ਼ੀਰਵਾਦ। ਹੋਰ ਕੁਛ ਕਹੇ ਕਹੇ, ਸਾਡਾ ਸਭ ਦਾ ਸਿਰ ਝੁਕਿਆ ਹੋਇਆ ਕਿ ਜੋ ਗੁਰੂ ਕਹੇਗਾ ਉਹਦੇ ਅੱਗੇ ਸਾਡਾ ਨਤਮਸਤਕ ਹੈ। ਇਸ ਕਰਕੇ ਉਹਦੇ ਤੇ ਕੁਛ ਕਹਿਣਾ, ਟਿੱਪਣੀ ਕਰਨੀ ਫਰਜ਼ ਹੀ ਨਹੀਂ ਬਣਦਾ। ਮੇਰਾ ਕੀ, ਕਿਸੇ ਦਾ ਵੀ ਨਹੀਂ ਬਣਦਾ, ਲੇਕਿਨ ਜੇ ਕੋਈ ਕਰਦਾ ਉਹਨੂੰ ਮੈਂ ਹਟਾ ਨਹੀਂ ਸਕਦਾ। ਤੇ ਮੇਰਾ ਨਹੀਂ ਫਰਜ਼ ਕਿ ਮੈਂ ਇਸ ਤੇ ਕੁਛ ਨਹੀਂ ਕਹਿਣਾ। ਉਹ ਸ਼ਕਤੀਸ਼ਾਲੀ ਕੌਮਾਂ ਨੇ, ਉਹਨਾਂ ਦਾ ਹਮੇਸ਼ਾ ਵਿਰੋਧ ਹੁੰਦਾ ਹੈ। ਇਹ ਹਿੰਦੁਸਤਾਨ ਸਾਡੀ ਧਰਤੀ ਹੈ, ਜਨਮ ਧਰਤੀ, ਜਿੱਥੇ ਸਾਡੇ ਗੁਰੂ ਸਾਹਿਬਾਨ ਪੈਦਾ ਹੋਏ, ਜਿੱਥੇ ਸਾਡੇ ਪੰਜ ਪਿਆਰੇ ਪੈਦਾ ਹੋਏ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਵਾਹਿਗੁਰੂ ਦਾ ਮੰਤਰ ਲੈ ਕੇ ਪਹਿਲਾਂ ਇੱਥੋਂ ਇਹ ਧਰਮ ਨੂੰ ਸ਼ੁਰੂ ਕੀਤਾ। ਤੇ ਗੁਰੂ ਨਾਨਕ ਦੇਵ ਜੀ ਤੋਂ ਹੀ ਸਾਡੇ ਗੁਰੂਆਂ ਨੂੰ ਵੀ ਚੁਣੌਤੀਆਂ ਮਿਲੀਆਂ, ਸਾਡੇ ਬਜ਼ੁਰਗਾਂ ਨੂੰ ਵੀ ਚੁਣੌਤੀਆਂ ਮਿਲੀਆਂ। ਅਸੀਂ ਤਾਂ ਬਹੁਤ ਛੋਟੇ ਆਦਮੀ ਹਾਂ, ਸਾਡਾ ਤਾਂ ਕੋਈ ਮੁਕਾਬਲਾ ਹੀ ਨਹੀਂ ਬਜ਼ੁਰਗਾਂ ਨਾਲ, ਨਹੀਂ ਗੁਰੂ ਦੇ ਤਾਂ ਅਸੀਂ ਚਰਨਾਂ 'ਚ ਵੀ ਨਹੀਂ ਬੈਠਣ ਜੋਗੇ। ਇਸ ਕਰਕੇ ਇਹ ਚੁਣੌਤੀਆਂ ਹੈਗੀਆਂ। ਕੌਮ ਹੈ ਬਹਾਦਰ ਕੌਮ। ਇਹ ਮੁਗਲਾਂ ਨਾਲ ਵੀ ਸਾਡੇ ਗੁਰੂ ਲੜੇ, ਅੰਗਰੇਜ਼ਾਂ ਨਾਲ ਸਾਡੇ ਬਜ਼ੁਰਗ ਲੜੇ। ਦੁੱਖ ਇਹ ਹੈ ਕਿ ਅਸੀਂ ਇਸ ਦੇਸ਼ ਵਾਸਤੇ ਚੱਪੇ ਚੱਪੇ ਤੇ, ਇੰਚ ਇੰਚ ਤੇ, ਪਲ ਪਲ ਲੜਦੇ ਰਹੇ।
ਜ਼ੁਲਮ ਦੇ ਖਿਲਾਫ ਲੜਦੇ ਰਹੇ, ਮੰਨਦੇ ਵੀ ਹੈ, ਲੇਕਿਨ ਅੱਜ ਨਾ ਸਾਡੀ ਹਿਸਟਰੀ ਨਾ ਸਾਡਾ ਕੋਈ ਸ਼ਾਬਾਸ਼ ਹੈ। ਅੱਜ ਸੰਤਾਲੀ ਤੋਂ ਬਾਅਦ ਅਸੀਂ ਬੜੀ ਵੱਡੀ ਉਮੀਦ ਕੀਤੀ ਸੀ, ਲੇਕਿਨ ਇੱਕ ਵੀ ਮਸਲਾ ਸਾਡਾ ਉਲਝਾਇਆ, ਸੁਲਝਿਆ ਨਹੀਂ। ਇਸ ਕਰਕੇ ਇਹਨਾਂ ਨੂੰ ਅਸੀਂ ਜੇ ਅਸੀਂ ਸਾਰੇ ਇਕੱਠੇ ਹੋਵਾਂਗੇ, ਮੈਂ ਸਭ ਨੂੰ ਅਪੀਲ ਕਰਦਾ ਜੋ ਵੱਖ-ਵੱਖ ਵੀ ਆਵਾਜ਼ਾਂ ਕੱਢਦੇ ਨੇ, ਸਾਥੋਂ ਤਕੜੇ ਨੇ, ਬਹਾਦਰ ਨੇ, ਮੈਂ ਕਿਸੇ ਨੂੰ ਨਹੀਂ ਕਹਿੰਦਾ ਕਿ ਸਾਥੋਂ ਮਾੜਾ ਹੈ, ਲੇਕਿਨ ਮੈਂ ਹੱਥ ਬੰਨ੍ਹ ਕੇ ਕਹਿਣਾ ਕਿ ਆਪਾਂ ਉੱਧਰ ਮੂੰਹ ਕਰੋ ਸਾਰੇ ਜਿੱਥੋਂ ਆਪਾਂ ਨੂੰ ਚੁਣੌਤੀਆਂ ਨੇ, ਆਪਾਂ ਆਪਸ ਵਿੱਚ ਇੱਕ ਦੂਜੇ ਨੂੰ ਕਿਉਂ ਗਾਲਾਂ ਕੱਢਦੇ ਹਾਂ। ਸੋ ਮੇਰੀ ਸਾਰਿਆਂ ਨੂੰ ਇਹ ਵੀ ਬੇਨਤੀ ਹੈ ਤੇ ਆਪ ਵੀ ਸੰਗਤ ਨੂੰ ਜੋ ਸ਼੍ਰੋਮਣੀ ਅਕਾਲੀ ਦਲ ਦੇ ਪੈਰੋਕਾਰ ਹੈ ਕਿ ਆਪਾਂ ਸਾਹਮਣੇ ਨਾ ਖੱਬੇ ਨਾ ਸੱਜੇ, ਆਪਣੇ ਸਾਹਮਣੇ ਨਿਸ਼ਾਨਾ ਆਪਣੀਆਂ ਚੁਣੌਤੀਆਂ ਦਾ, ਇਹਨਾਂ ਤੇ ਗੁਰੂ ਸ਼ਕਤੀ ਦੇ ਅਸੀਂ ਤਕੜੇ ਹੋ ਕੇ ਉਹਦਾ ਮੁਕਾਬਲਾ ਕਰੀਏ। ਦੂਜੇ ਤੇ ਟਿੱਪਣੀ ਕਰੋਗੇ, ਇਹ ਨਹੀਂ ਪਤਾ ਥੋਥੋਂ ਕਦੋਂ ਤੁਹਾਡਾ ਪੈਰ ਤਿਲਕ ਜੇ। ਇਸ ਕਰਕੇ ਮੈਂ ਤੇ ਇੱਕੋ ਗੱਲ ਕਹਿਣਾ ਕਿ ਭਾਵੇਂ ਪਿੰਡ ਦੀ ਸਰਪੰਚੀ ਸੀ ਬਗੈਰ ਵੋਟਾਂ ਦੇ, ਬੜੀ ਛੋਟੀ ਉਮਰ ਸੀ, ਫਿਰ ਸਰਕਲ ਜਥੇਦਾਰ ਵੀ ਮੈਂ ਬਣਿਆ ਜਿਹੜਾ ਕਿਸੇ ਨੂੰ ਪਤਾ ਨਹੀਂ। ਫਿਰ ਸਭ ਤੋਂ ਪਹਿਲੀ ਜੇਲ੍ਹ ਮੈਂ ਦਿੱਲੀ ਉੱਨੀ ਸੌ ਸੱਤਰ 'ਚ, ਜਿਹੜਾ ਤਿਹਾੜ ਜੇਲ੍ਹ ਸੀ, ਦਿੱਲੀ ਮੋਰਚਾ ਡੀ ਸੀ ਦਾ ਪਹਿਲਾ ਬੰਦਾ ਜਥੇ ਦੇ ਨਾਲ ਐਂਟਰ ਹੋਣ ਵਾਲਾ ਦਾਸ ਸੀ, ਸੇਵਾਦਾਰ ਇੱਕ ਸੌ ਇੱਕ ਦੇ ਨਾਲ। ਸੰਤ ਜੀ ਸਾਡੇ ਪ੍ਰਧਾਨ ਸੀ, ਉਹਨਾਂ ਨੂੰ ਫੜ ਕੇ ਨਰੇਲਿਓਂ ਲੈ ਗਏ ਗੰਗਾਨਗਰ, ਸਾਨੂੰ ਬਾਕੀ ਸਾਰਿਆਂ ਨੂੰ ਇਕੱਲਾ ਡੱਬਾ ਕੱਟ ਕੇ ਸਾਨੂੰ ਸਾਰਿਆਂ ਨੂੰ ਲੈ ਗਏ ਜੇਲ੍ਹ 'ਚ। ਉੱਥੋਂ ਬੱਸਾਂ ਜੇਲ੍ਹ ਵਾਲੀਆਂ ਬਿਠਾ ਕੇ ਅਸੀਂ ਪਹਿਲੇ ਬੰਦੇ ਐਂਟਰ ਕੀਤੇ। ਤੇ ਉਦੋਂ ਤੋਂ ਲੈ ਕੇ ਅੱਜ ਤੱਕ ਐਮਰਜੈਂਸੀ ਵੇਲੇ ਮੈਂ ਐਮ ਐਲ ਏ ਸੀ, ਮੇਰੇ ਹੱਥ ਕੜੀਆਂ ਲੱਗੀਆਂ ਹੁੰਦੀਆਂ, ਹੱਥ ਕੜੀਆਂ ਨਾਲ ਮੈਂ ਅਦਾਲਤ 'ਚ ਪੇਸ਼ ਹੁੰਦਾ, ਜਿਹੜਾ ਕਿ ਲੱਗ ਨਹੀਂ ਸਕਦੀਆਂ ਕਾਨੂੰਨੀ, ਲੇਕਿਨ ਉਹ ਥਾਣੇਦਾਰ ਅਣਜਾਣ ਸੀ, ਐਸ ਟੀ ਓ ਨੇ ਘੂਰਿਆ, ਉਹ ਹੱਥਕੜੀ ਖੋਲ੍ਹਣ ਲੱਗਿਆ। ਮੈਂ ਕਿਹਾ ਮੈਂ ਕਿਹੜਾ ਅਫੀਮ ਵੇਚੀ ਆ, ਲੋਕਾਂ ਨੂੰ ਪਤਾ ਲੱਗੂ ਕਿ ਅਸੀਂ ਜ਼ੁਲਮ ਦੇ ਖਿਲਾਫ ਲੜ ਰਹੇ ਹਾਂ। ਇਸ ਕਰਕੇ ਗੁਰੂ ਨੇ ਹਮੇਸ਼ਾ ਸਿਰ ਤੇ ਹੱਥ ਰੱਖਿਆ ਤੇ ਉਸ ਤੋਂ ਅੱਜ ਵੀ ਅਸ਼ੀਰ ਮੰਗਦਾ ਹੈ, ਕਿਸੇ ਨੂੰ ਕਹਿਣ ਦੀ ਬਜਾਏ ਗੁਰੂ ਕੋਈ ਗਲਤੀ ਨਾ ਕਰਾਵੇ, ਤਿਲਕਣ ਨਾ ਦੇਵੇ। ਇਹ ਜਿਹੜੀ ਜ਼ਿੰਦਗੀ ਹੈ ਇਹ 'ਚ ਕੋਈ ਇੱਧਰ ਉੱਧਰ ਕਰਕੇ ਕੁਛ ਨਹੀਂ ਮਿਲਦਾ, ਜੋ ਮੱਥੇ ਤੇ ਗੁਰੂ ਮਹਾਰਾਜ ਲਿਖ ਕੇ ਭੇਜ ਦਿੰਦਾ, ਜੋ ਉਹਦਾ ਹੁਕਮ ਹੈ ਉਹਦੇ ਅਨੁਸਾਰ ਦੁਨੀਆ ਚੱਲਦੀ ਹੈ। ਦੁਨੀਆ ਹੰਕਾਰ 'ਚ ਹੈ, ਸਭ ਤੋਂ ਮਾੜੀ ਗੱਲ ਹਉਮੈ ਹੈ। ਇਸ ਤੋਂ ਗੁਰੂ ਬਖਸ਼ੀ ਰੱਖੇ ਔਰ ਸੇਵਾਦਾਰ ਬਣਾ ਕੇ ਰੱਖੇ ਕਿ ਸਾਰੇ ਅਸੀਂ ਤੁਹਾਡੇ ਨਾਲ ਆ, ਤਗੜੇ ਹੋ ਕੇ ਸੇਵਾ ਕਰੋ ਤੇ ਗੁਰੂ ਕਿਰਪਾ ਕਰੇਗਾ। ਇਸ ਕਰਕੇ ਮੈਂ ਨਹੀਂ ਸਮਝਦਾ ਕਿ ਕੋਈ ਵਿਰੋਧੀ ਹੈ, ਕੋਈ ਫਲਾਣਾ ਹੈ, ਮੈਂ ਤਾਂ ਕਿਸੇ ਨੂੰ ਵਿਰੋਧੀ ਮੰਨਦਾ ਨਹੀਂ, ਮੈਨੂੰ ਕੋਈ ਮੰਨਣਾ ਉਹ ਮੈਂ ਹਟਾ ਨਹੀਂ ਸਕਦਾ, ਲੇਕਿਨ ਮੇਰੀ ਤਾਂ ਇੱਕੋ ਬੇਨਤੀ ਹੈ ਕਿ ਅਸੀਂ ਸਾਥੋਂ ਗੁਰੂ ਸੇਵਾ ਕਰਾਵੇ ਬਜਾਏ ਕਿਸੇ ਦੇ ਵੱਲ ਉਂਗਲ ਕਰਨ ਦੇ।
ਰੁੱਸਿਆਂ ਨੂੰ ਕੀ ਕਹਿਣਾ ਚਾਹੋਗੇ?
ਬੇਨਤੀ ਹੈ ਪਿਆਰ ਨਾਲ ਆਓ, ਰੁੱਸਿਆ ਆਪਣਾ ਕਾਹਦਾ, ਗੁਰੂ ਨਾਲ ਕਾਹਦਾ ਰੁੱਸੇਵਾ, ਇਹ ਗੁਰੂ ਦਾ ਪੰਥ ਹੈ। ਆਪਾਂ ਗੁਰੂ ਤੋਂ ਬਖਸ਼ਿਸ਼ ਮੰਗ ਕੇ ਸਾਰੇ ਇਕੱਠੇ ਹੋ ਕੇ ਲੜੀਏ। ਉਹਦੀ ਆਨ ਤੇ ਸ਼ਾਨ ਵਾਸਤੇ ਅੱਜ ਸਾਡੇ ਧਰਮ ਤੇ ਵੀ ਹਮਲੇ ਨੇ, ਇਕੱਲੇ ਸਾਡੇ ਇਕਨੋਮਿਕ ਹਮਲੇ ਨਹੀਂ ਜਾਂ ਇਕੱਲੇ ਅਕਾਲੀ ਦਲ ਤੇ ਹਮਲੇ ਨਹੀਂ, ਸਾਡੇ ਧਰਮ ਤੇ ਹਮਲੇ ਹੋ ਰਹੇ ਨੇ। ਮੈਂ ਨਾਂ ਨਹੀਂ ਲੈਂਦਾ, ਫਿਰ ਉਹ ਬੁਰਾਈ ਹੋ ਜੂ। ਕਿਸੇ ਤਖਤ ਤੋਂ ਕੇਸ ਦਾੜ੍ਹੀ ਕੱਟੇ ਵਾਲਿਆਂ ਨੂੰ ਸਰੂਪਾ ਮਿਲਿਆ, ਜੇ ਕਿਤੇ ਸਾਥੋਂ ਗਲਤੀ ਹੋਈ ਹੁੰਦੀ, ਮੇਰੇ ਖਿਆਲ ਕੁੱਟ ਕੁੱਟ ਮਾਰ ਦਿੰਦੇ, ਲੇਕਿਨ ਕੋਈ ਬੋਲਿਆ ਹੀ ਨਹੀਂ। ਇਹ ਕੀ ਹੈ? ਇਹ ਧਰਮ ਨੂੰ ਚੁਣੌਤੀ ਹੈ ਨਾ ਕਿ ਸਰਕਾਰ ਨੇ ਕਬਜ਼ਾ ਕਰ ਲਿਆ। ਨਹੀਂ, ਇੱਕ ਤਖਤ ਤੋਂ ਸਾਡੇ ਤੋਂ, ਸਾਡੇ ਤਖਤ ਤੋਂ ਤਾਂ ਸਿੱਖ ਨੂੰ ਕੱਟੀ ਦਾੜ੍ਹੀ ਵਾਲੇ ਨੂੰ ਸਰੋਪਾ, ਉਹ ਤਾਂ ਹਾਜ਼ਰ ਨਹੀਂ ਹੁੰਦਾ ਹੋ ਸਕਦਾ। ਸੋ ਇਸ ਕਰਕੇ ਮੈਂ ਕੁਛ ਨਹੀਂ ਕਹਿੰਦਾ, ਵਾਹਿਗੁਰੂ ਬਖਸ਼ਿਸ਼ ਕਰੇ। ਇੱਕ ਮੈਂ ਮਿਸਾਲ ਦਿੱਤੀ ਹੈ ਧਰਮ ਤੇ ਹਮਲਿਆਂ ਦੀ। ਫਿਰ ਇਹ ਹੈ ਪਟਨਾ ਸਾਹਿਬ ਅਲੱਗ, ਹਜ਼ੂਰ ਸਾਹਿਬ ਅਲੱਗ, ਦਿੱਲੀ ਅਲੱਗ, ਹਰਿਆਣਾ ਅਲੱਗ। ਸਾਡੀ ਸ਼ਕਤੀ, ਧਰਮ ਦੀ ਸ਼ਕਤੀ ਨੂੰ ਖੇਰੂ ਖੇਰੂ ਕੀਤਾ ਹੈ ਤਾਂ ਕਿ ਧਰਮ 'ਚ ਦਖਲ ਦਿੱਤਾ ਜਾ ਸਕੇ। ਕੀ ਉਹਨਾਂ ਨੇ ਹਰਿਮੰਦਰ ਸਾਹਿਬ 'ਚ ਕੋਈ ਜਾ ਕੇ ਆਪ ਬੈਠਣਾ ਹੈ? ਅਸੀਂ ਕਿਸੇ ਧਰਮ 'ਚ ਦਖਲ ਦਿੰਦੇ ਹਾਂ? ਸਭ ਦਾ ਸਤਿਕਾਰ ਕਰਦੇ ਹਾਂ। ਆਪਦੇ 'ਚ ਪੱਕੇ ਰਹੋ, ਇਹ ਇਹ ਗੁਰੂ ਦਾ ਸੰਦੇਸ਼। ਦੂਜੇ ਧਰਮ ਦਾ ਸਤਿਕਾਰ ਕਰੋ, ਸਭ ਜਗ੍ਹਾ ਵਾਹਿਗੁਰੂ ਹੈ। ਇਸ ਕਰਕੇ ਮੈਂ ਨਹੀਂ ਕਹਿਣਾ ਇਹ ਚੁਣੌਤੀਆਂ ਨੇ। ਇਸ ਕਰਕੇ ਅੱਜ ਸਾਨੂੰ ਕਿਸੇ ਨਾਲ ਨਹੀਂ, ਸਾਨੂੰ ਪਿਆਰ ਨਾਲ ਬੈਠ ਕੇ ਉਹ ਚੁਣੌਤੀਆਂ ਦਾ ਮੁਕਾਬਲਾ ਕਰਨ ਦੀ ਲੋੜ ਹੈ। ਬਹੁਤ।